ਕਿ ਗੁਰੂ ਮਾਲਕ ਇਹਨਾਂ ਦੀਆਂ ਚਲਾਕੀਆਂ 'ਚ ਆ ਗਏ, ਗੁਰੂ ਮਾਲਕ ਜੀ ਨੂੰ ਇਹਨਾਂ ਨੇ ਆਪਣੀਆਂ ਗੱਲਾਂ 'ਚ ਲੈ ਲਿਆ।
ਗੱਲਾਂ 'ਚ ਲੈ ਲਿਆ।
ਨਹੀਂ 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 ਜੀ, ਗੁਰੂ ਸਾਡਾ ਰੱਬ ਹੈ, ਰਹਿਬਰ ਹੈ। ਨਾ ਉਹ ਮਰੈ ਨਾ ਠਾਗੈ ਜਾਹੇ, ਜਿਨ ਕੇ ਰਾਮ ਵਸੇ ਮਨ ਮਾਹੇ।
ਵਸੇ ਮਨ
ਜਿਨ੍ਹਾਂ ਦੇ ਬਾਬਤ ਅਸੀਂ ਪੜ੍ਹਦੇ ਆ ਕਿ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ, ਉਸ ਗੁਰੂ ਨੂੰ ਕੋਈ ਠੱਗਣ ਦੀ ਹਿੰਮਤ ਰੱਖ ਸਕਦਾ ਆ?
ਪੀਰ ਹੂੰ
ਉਹ ਗੁਰੂ ਤੁਹਾਡੇ ਅੰਦਰ ਦੀਆਂ ਜਾਣਦਾ ਆ।
ਹੂੰ
ਪਰ ਮਸਲਾ ਹੁਣ ਇੱਥੇ ਆ ਗਿਆ ਧਰਮ ਦੇ ਚਿੰਨ੍ਹਾਂ ਦਾ।
ਹੂੰ
ਮੁਸਲਮਾਨ ਆਉਂਦੇ ਆ, ਉਹ ਕੁਰਾਨ ਦੀ ਕਸਮ ਖਾਂਦੇ ਆ, ਤੇ ਜਿਹੜੇ ਹਿੰਦੂ ਭਰਾ ਆਉਂਦੇ ਆ ਉਹ ਗਊ ਦੀ ਸਹੁੰ ਖਾਂਦੇ ਆ ਕਿ ਸਾਨੂੰ ਸਹੁੰ ਲੱਗੇ।
ਪਹਾੜੀ ਰਾਜੇ ਜਿਹੜੇ
ਪਹਾੜੀ ਰਾਜੇ ਹੋ ਗਏ, ਜਿੰਨੇ ਪਹਾੜੀ ਰਾਜੇ ਇਕੱਠੇ ਹੋ ਕੇ ਆਪਣੇ ਇੱਕ ਮੋਹਤਬਾਰ ਬੰਦੇ ਨੂੰ ਭੇਜਦੇ ਆ, ਉਹ ਗਊ ਨੂੰ ਉਹ ਮਾਂ ਮੰਨਦੇ ਆ, ਸਤਿਕਾਰ ਦਿੰਦੇ ਆ। ਉਹਨਾਂ ਦਾ ਆਪਣਾ ਕਨਸੈਪਟ, ਆਪਣਾ ਵਿਸ਼ਾ ਆ। ਉਹ ਕਹਿੰਦੇ ਸਾਨੂੰ ਗਊ ਦੀ ਸਹੁੰ ਲੱਗੇ, ਤੇ ਉਹਨਾਂ ਵਾਸਤੇ ਧਾਰਮਿਕ ਗ੍ਰੰਥ ਜਿਹੜਾ ਆ ਉਹ ਕੁਰਾਨ ਬੜਾ ਪਵਿੱਤਰ ਆ, ਸਾਨੂੰ ਕੁਰਾਨ ਦੀ ਸਹੁੰ ਲੱਗੇ।
ਹੂੰ
ਹੁਣ ਗੁਰੂ ਮਾਲਕ ਜੀ ਕਹਿੰਦੇ ਇਹ ਉਹ ਧਰਤੀ ਆ anandpur sahib ਦੀ ਜਿੱਥੇ ਧਰਮ ਦੇ ਚਿੰਨ੍ਹਾਂ ਵਾਸਤੇ ਮੈਂ ਆਪਣੇ ਬਾਪੂ ਨੂੰ ਤੋਰਿਆ ਸੀਗਾ।
ਹੂੰ
ਕਦੇ ਹਿੰਦੂ, ਕਦੇ ਸਾਡੇ ਭਰਾ ਜਿਹੜੇ ਇਹ ਗੱਲ ਬੇਨਤੀ ਕਰਨ ਆਏ ਸੀ ਕਿ ਸਾਡਾ ਜਨੇਊ ਖਤਰੇ 'ਚ ਹੈ, ਸਾਡੀ ਬੋਦੀ ਖਤਰੇ 'ਚ ਹੈ, ਸਾਡੀ ਧੋਤੀ ਖਤਰੇ 'ਚ ਹੈ, ਸਾਡਾ ਮੰਦਰ ਖਤਰੇ 'ਚ ਹੈ, ਸਾਡੀ ਹੈਲਪ ਕਰੋ।
ਹੂੰ ਹੂੰ
ਤੇ ਇਸੇ ਧਰਮ ਦੇ ਚਿੰਨ੍ਹਾਂ ਨੂੰ ਬਚਾਉਣ ਵਾਸਤੇ guru gobind singh ਨੇ ਕਦੇ ਆਪਣੇ ਪਿਓ ਨੂੰ ਤੋਰਿਆ।
ਹੂੰ
ਤੇ ਇਸੇ ਥਾਂ ਤੇ anandpur sahib ਦੀ ਧਰਤੀ ਤੇ ਕਦੇ guru gobind singh ਨੇ ਆਪਣੇ ਸਿੱਖਾਂ ਨੂੰ ਪੰਜ ਕਕਾਰ ਦਿੱਤੇ ਧਰਮ ਦੇ ਚਿੰਨ੍ਹ।
ਹੂੰ
ਤੇ ਜਿਹੜਾ ਗੁਰੂ ਸਾਰੀ ਕਾਇਨਾਤ ਨੂੰ ਪਿਆਰ ਕਰਦਾ ਹੋਵੇ ਉਹ ਕਿਸੇ ਦੇ ਧਰਮ ਦੇ ਚਿੰਨ੍ਹਾਂ ਦੀ ਤੋਹੀਨ ਨਹੀਂ ਕਰ ਸਕਦਾ ਸੀ।
ਤੋਹੀਨ ਨਹੀਂ ਕਰ ਸਕਦਾ।
ਵਾਸਤਾ ਪੈ ਗਿਆ ਹੁਣ ਕਿ ਧਰਮ ਦੇ ਚਿੰਨ੍ਹਾਂ ਦਾ ਵਾਸਤਾ।
ਹੂੰ
ਗੁਰੂ ਮਾਲਕ ਨੇ ਉਹਨਾਂ ਨੂੰ ਕਿਹਾ ਵੀ ਹੈ ਕਿ ਮੈਂ ਤੁਹਾਡੇ ਅੰਦਰ ਦੀਆਂ ਨੀਤੀਆਂ ਨੂੰ ਜਾਣਦਾ। ਤੇ ਤੁਸੀਂ ਕਹੋ ਮੈਂ ਤੁਹਾਡੇ ਕਰਕੇ ਛੱਡਣ ਲੱਗਾ anandpur sahib, ਨਹੀਂ, ਸਿਰਫ ਧਰਮ ਦਾ ਵਾਸਤਾ ਪੈ ਗਿਆ। ਹੁਣ ਮੈਂ ਧਰਮ ਦੇ ਚਿੰਨ੍ਹਾਂ ਦਾ ਸਤਿਕਾਰ ਕਰਦੇ ਹੋਏ ਹੁਣ ਮੈਂ anandpur sahib ਛੱਡਾਂਗਾ। ਛੇ ਪੋ ਰਾਤ ਨੂੰ ਸਤਿਗੁਰ ਨੇ ਛੱਡਣ ਦਾ ਫੈਸਲਾ ਕਰ ਲਿਆ।
ਫੈਸਲਾ ਲੈ ਲਿਆ।
ਸਤਿਗੁਰ ਜੀ ਨੇ ਫੈਸਲਾ ਕੀਤਾ। ਸੰਗਤ ਜੀ ਗੱਲ ਤੁਸੀਂ ਸੁਣ ਲੈਣੀ ਆ, ਮੈਂ ਕਹਿ ਦੇਣੀ ਆ। ਜਦੋਂ ਕੋਈ ਅੱਜ ਬੰਦਾ ਤਰੱਕੀ ਕਰਦਾ ਨਾ, ਕੋਈ ਵੱਡਾ ਘਰ ਵੀ ਬਣਾ ਲਵੇ ਨਾ ਜੀ, ਫਿਰ ਵੀ ਬਾਪੂ ਨੂੰ ਪੁੱਛੋ ਕਿ ਬਾਪੂ ਪਿੰਡ ਵਾਲਾ ਘਰ ਵੇਚ ਦਈਏ?
ਹੂੰ
ਉਹ ਕਹਿੰਦਾ ਨਹੀਂ। ਕਿਉਂ ਨਹੀਂ ਵੇਚਣਾ? ਕਹਿੰਦਾ ਉੱਥੇ ਮੇਰਾ ਮੋਹ ਜੁੜਿਆ ਹੋਇਆ, ਮੈਂ ਆਪਣੇ ਮਾਂ ਬਾਪ ਨਾਲ ਉੱਥੇ ਸਮਾਂ ਬਤੀਤ ਕੀਤਾ, ਉਸ ਕੰਧਾਂ ਨਾਲ ਮੇਰਾ ਮੋਹ ਆ, ਕੱਲੀ ਕੱਲੀ ਇੱਟ ਨਾਲ ਮੇਰਾ ਮੋਹ ਆ, ਮੇਰਾ ਬਚਪਨ ਬਤੀਤ ਹੋਇਆ ਆ।
ਹੂੰ ਸਮਾਂ ਬਤੀਤ। ਹੂੰ ਹੂੰ
ਤੇ ਸੰਗਤ ਜੀ ਕਦੇ ਮਹਿਸੂਸ ਕਰਿਓ, anandpur sahib guru teg bahadur ਪਾਤਸ਼ਾਹ ਦਾ ਆਪਣਾ ਖਰੀਦਿਆ ਹੋਇਆ ਪੂਰਾ ਇਲਾਕਾ ਆ,
ਇਲਾਕਾ।
ਪੂਰੀ ਧਰਤੀ ਸਤਿਗੁਰ ਨੇ ਖਰੀਦੀ ਹੋਈ ਹੈ। ਉਹ anandpur sahib ਉਹ ਆ ਜਿੱਥੇ ਸਤਿਗੁਰ ਨੇ ਆਪਣਾ ਬਚਪਨ ਬਤੀਤ ਕੀਤਾ ਹੈ guru gobind singh ਮਾਲਕ ਨੇ।
ਹੂੰ ਹੂੰ ਹੂੰ
ਇਹ ਉਹ anandpur sahib ਜਿੱਥੇ ਸਤਿਗੁਰ ਦੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਆ।
ਹੂੰ
ਕੱਲੀ ਕੱਲੀ ਗਲੀ ਨਾਲ ਪਿਆਰ ਹੈ, ਜਿੱਥੇ ਆਪਣਾ ਬਚਪਨ ਬਤੀਤ ਹੋਇਆ, ਬੱਚਿਆਂ ਦਾ ਬਚਪਨ ਬਤੀਤ ਹੋਇਆ, ਤੇ ਉਸ ਘਰ ਨੂੰ ਛੱਡ ਕੇ ਜਾਣਾ ਕੋਈ ਥੋੜੀ ਮੋਟੀ ਗੱਲ ਥੋੜੀ ਹੈ।
ਹੂੰ।
ਪਰ ਇਹ ਵੀ ਗੱਲ ਸਾਨੂੰ ਮੰਨਣੀ ਪੈਣੀ ਹੈ ਕਿ ਜੇ anandpur sahib ਛੱਡਿਆ ਤੇ ਸਾਡੇ ਘਰ ਵਸੇ, ਜੇ ਗੁਰੂ ਨੇ ਆਪਣੇ ਪੁੱਤਰ ਕੁਰਬਾਨ ਕੀਤੇ ਸਾਡੇ ਬੱਚੇ ਬਚੇ, ਜੇ ਗੁਰੂ ਕਿਤੇ ਆਪਣੇ ਬੱਚੇ ਨਾ ਵਾਰਦਾ ਤੇ ਸਾਡੇ ਬੱਚੇ ਅੱਜ ਨਹੀਂ ਬਚਦੇ ਸੀਗੇ।
ਹੂੰ। ਹੂੰ ਹੂੰ।
ਜੇ ਅੱਜ ਅਸੀਂ ਆਜ਼ਾਦੀ ਦਾ ਸਾਹ ਲੈ ਰਹੇ ਹਾਂ ਨਾ, ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਤੇ guru gobind singh ਦੇ ਬੱਚਿਆਂ ਦੀ ਕੁਰਬਾਨੀ ਕਰਕੇ ਆ, ਸਤਿਗੁਰ ਦੀ ਕੁਰਬਾਨੀ ਕਰਕੇ ਆ।
ਹੂੰ। ਹੂੰ ਹੂੰ।
ਮਾਲਕ ਜੀ ਨੇ ਫੈਸਲਾ ਕਰ ਲਿਆ ਜੀ। ਇੱਥੇ ਇੱਕ ਹੋਰ ਇੱਥੇ ਵੱਡਾ ਜਿਹੜਾ ਸਾਡਾ ਵਿਸ਼ਾ ਵਾਚਣ ਵਾਲਾ ਆ, ਉਹ ਕਿ ਆਪਾਂ ਹੁਣ ਬੈਠੇ ਆ ਇੱਥੇ ਜੁੜ ਕੇ, ਤੇ ਮੈਂ ਸੋਚਦਾ ਕਿ ਉਹ ਹਰ ਇੱਕ ਵਿਸ਼ੇ ਨੂੰ ਟੱਚ ਕੀਤਾ ਜਾਵੇ ਜਿਹੜਾ ਸਾਹਮਣੇ ਨਹੀਂ ਆਇਆ ਸੰਗਤ ਦੇ।
ਟੱਚ ਕੀਤਾ ਹੂੰ।
ਗੁਰੂ ਮਾਲਕ ਨੇ ਕਿਹਾ ਕਿ ਸਾਰੇ ਸਿੱਖ ਤਿਆਰ ਹੋ ਜਾਓ, ਜਾਣਾ ਆਪਾਂ ਨੇ, ਪਰ anandpur sahib ਦੇ ਪਿੱਛੋਂ ਸੇਵਾ ਕੌਣ ਕਰੇਗਾ? ਹੁਣ ਸਾਡੇ 'ਚ ਕਮੀ ਆ ਗਈ ਆ ਭਾਈ ਸਾਹਿਬ ਜੀ, ਅਸੀਂ ਕਿਸੇ ਵੀ ਇਤਿਹਾਸਿਕ ਥਾਂ ਤੇ ਜਾਂਦੇ ਹਾਂ, ਭੱਜੇ ਭੱਜੇ ਜਾਂਦੇ ਹਾਂ ਤੇ ਭੱਜੇ ਭੱਜੇ ਮੁੜੇ ਆਉਂਦੇ ਹਾਂ।
ਮੁੜੇ ਆਉਂਦੇ ਆ।
anandpur sahib ਲੋਕ ਜਾਂਦੇ ਆ, ਕੱਲਾ ਕੇਸਗੜ੍ਹ ਸਾਹਿਬ ਨੂੰ ਮੱਥਾ ਟੇਕ ਕੇ ਮੁੜੇ ਆਉਂਦੇ ਆ। ਜਾਂ ਹੁਣ ਮੈਂ ਕਹਿ ਲਵਾਂ ਹੋਰ ਅਸੀਂ ਜ਼ਿਆਦਾ ਮਾਡਰਨ ਹੋ ਗਏ ਆ, ਅਸੀਂ ਕਹਿੰਦੇ ਚਲੋ ਵਿਰਾਸਤ ਏ ਖਾਲਸਾ ਦੇਖ ਕੇ ਮੁੜ ਆਈਏ, ਅਸੀਂ ਰੌਣਕ ਮੇਲਾ ਜਾਂ ਦੇਖ ਕੇ ਮੁੜੇ ਆਉਂਦੇ ਆ।
ਦੇਖ ਕੇ ਮੁੜੇ। ਹੂੰ।
ਪਰ ਅਸੀਂ ਇਹ ਉੱਥੇ anandpur sahib 'ਚ ਗੁਰਦੁਆਰਾ ਸੀਸਗੰਜ ਸਾਹਿਬ ਹੈ, ਜਿੱਥੇ guru teg bahadur ਪਾਤਸ਼ਾਹ ਜੀ ਦੇ ਸੀਸ ਦਾ ਸੰਸਕਾਰ ਹੋਇਆ।
ਹੈਗਾ। ਸੰਸਕਾਰ ਹੋਇਆ ਸੀ।
ਦੁਨੀਆ 'ਚ ਇੱਕੋ ਹੀ ਗੁਰੂ ਹੈ ਜੀ ਜਿਹਦੇ ਦੋ ਸੰਸਕਾਰ ਹੁੰਦੇ ਆ, ਦੋ ਗੁਰਦੁਆਰੇ ਬਣੇ ਹੋਏ ਆ।
ਹੂੰ। ਹੂੰ। ਹੂੰ।
ਗੁਰਦੁਆਰਾ ਸੀਸਗੰਜ ਸਾਹਿਬ anandpur sahib, ਜਿੱਥੇ ਸੀਸ ਦਾ ਸੰਸਕਾਰ ਹੁੰਦਾ, ਜਿੱਥੇ ਸਤਿਗੁਰੂ ਜੀ ਦੀ ਸ਼ਹੀਦੀ ਹੁੰਦੀ ਹੈ ਦਿੱਲੀ, ਉੱਥੇ ਵੀ ਗੁਰਦੁਆਰਾ ਸੀਸਗੰਜ ਸਾਹਿਬ ਬਣਿਆ ਹੋਇਆ।
ਹੂੰ। ਹੂੰ।
ਅਸੀਂ ਉਸ ਕਦੇ ਸੀਸਗੰਜ ਸਾਹਿਬ ਨੂੰ ਮੱਥਾ ਨਹੀਂ ਟੇਕੇ ਜਾ ਕੇ anandpur sahib, ਉਹ ਗਲੀ 'ਚ ਬਾਜ਼ਾਰ 'ਚ ਜਾ ਕੇ ਆ। ਤੇ ਜਿੱਥੇ ਫਿਰ ਗੁਰੂ ਮਾਲਕ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਬੈਰਾਗ ਵਿੱਚ ਆਈਆਂ ਹੋਈਆਂ ਸੰਗਤਾਂ ਨੂੰ ਖੜ ਕੇ ਮੇਰੇ ਮਾਲਕ ਨੇ ਉਪਦੇਸ਼ ਦਿੱਤਾ ਕਿ ਚੜ੍ਹਦੀ ਕਲਾ 'ਚ ਰਹੋ। ਉਹ ਕਿ ਸਾਨੂੰ ਸਾਡੇ ਗੁਰੂ ਪਿਤਾ ਪੜ੍ਹਾ ਕੇ ਗਏ ਸੀਗੇ ਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ।
ਪ੍ਰੀਤ।
ਗੁਰੂ ਜੀ ਪੜ੍ਹਾ ਕੇ ਗਏ ਸੀਗੇ ਕਿ ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ।
ਅਨਹੋਣੀ ਹੋਏ।
ਗੁਰੂ ਜੀ ਨੇ ਪੜ੍ਹਾਇਆ ਸੀਗਾ ਕਿ ਰਾਮ ਗਿਓ ਰਾਵਣ ਗਿਓ, ਤੇ ਗੁਰੂ ਮਾਲਕ ਨੇ ਚੜ੍ਹਦੀ ਕਲਾ ਦਾ ਉਪਦੇਸ਼ ਦਿੱਤਾ ਸੀਗਾ।
ਰਾਵਣ ਗਿਆ।
ਉੱਥੇ ਗੁਰਦੁਆਰਾ ਬਣਿਆ ਹੋਇਆ ਥੜਾ ਸਾਹਿਬ, anandpur sahib ਧਰਤੀ ਦੀ ਵਿਰਾਸਤ ਹੈ ਇਹ।
ਹੂੰ। ਅਨੰਦਪੁਰ। ਹੂੰ।
ਤੇ ਜਿੱਥੇ ਗੁਰੂ ਮਾਲਕ ਜੀ ਦਾ ਸਤਿਗੁਰੂ ਦਾ ਜਦੋਂ ਭੋਗ ਪਿਆ guru teg bahadur ਪਾਤਸ਼ਾਹ ਦਾ, ਉੱਥੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਦਸਤਾਰਬੰਦੀ ਹੋਈ।
ਹੂੰ। ਹੂੰ।
ਜਿਸ ਥਾਂ ਤੇ ਸਤਿਗੁਰੂ ਜੀ ਦੀ ਦਸਤਾਰਬੰਦੀ ਹੁੰਦੀ ਹੈ ਤੇ ਉੱਥੇ ਗੁਰਦੁਆਰਾ ਸਾਹਿਬ ਅੱਜ ਬਣਿਆ ਹੋਇਆ ਦਮਦਮਾ ਸਾਹਿਬ।
ਹੂੰ। ਦਮਦਮਾ।
ਅਸੀਂ ਇਹਨਾਂ ਵਿਰਾਸਤਾਂ ਨੂੰ ਜਾਣਦੇ ਨਹੀਂ ਹੈ।
ਹੂੰ।
ਪੰਜ ਕਿਲੇ ਆ ਜੀ anandpur sahib 'ਚ।
ਹੂੰ।
ਆਨੰਦਗੜ੍ਹ ਦਾ ਕਿਲ੍ਹਾ, ਲੋਹਗੜ੍ਹ ਦਾ ਕਿਲ੍ਹਾ ਆ, ਹੋਲਗੜ੍ਹ ਦਾ ਕਿਲ੍ਹਾ ਆ, ਤਾਰਾਗੜ੍ਹ ਦਾ ਕਿਲ੍ਹਾ ਆ।
ਹੂੰ। ਲੋਹਗੜ੍ਹ ਦਾ ਕਿਲ੍ਹਾ। ਹੂੰ। ਹੂੰ।
ਇਹ ਸਾਰੇ ਕਿਲ੍ਹੇ ਅਸੀਂ ਕਦੇ ਦੇਖਣੇ ਨਹੀਂ ਗਏ ਜੀ ਕਿ ਲੋਹਗੜ੍ਹ ਦਾ ਕਿਲ੍ਹਾ ਕਿੱਥੇ ਹੈ, ਹੋਲਗੜ੍ਹ ਦਾ ਕਿਲ੍ਹਾ ਕਿੱਥੇ ਹੈ ਜੀ, ਆਨੰਦਗੜ੍ਹ ਦਾ ਕਿਲ੍ਹਾ ਕਿੱਥੇ ਹੈ ਜੀ, ਤਾਰਾਗੜ੍ਹ ਦਾ ਕਿਲ੍ਹਾ ਕਿੱਥੇ ਹੈ ਜੀ।
ਹੂੰ। ਹੂੰ। ਹੂੰ।
ਤੇ ਕਦੇ ਵੀ ਨਹੀਂ ਦੇਖਣਗੇ।
ਹੂੰ
ਸਾਡੀ ਬਹੁਤ ਵੱਡੀ ਵਿਰਾਸਤ, ਮੇਰਾ ਕਹਿਣ ਦਾ ਭਾਵ ਹੈ, anandpur sahib 'ਚ ਹੈ। ਤੇ ਸਤਿਗੁਰ ਨੇ ਕਿਹਾ ਕੌਣ ਇੱਥੇ ਸੇਵਾ ਕਰੇਗਾ ਜੀ? ਗੁਰਬਖਸ਼ ਉਦਾਸੀ ਸਾਹਮਣੇ ਆਇਆ, ਕਹਿੰਦਾ ਸਤਿਗੁਰ ਮੈਨੂੰ ਸੇਵਾ ਦਾ ਮੌਕਾ ਦਿਓ, ਮੈਂ ਸੇਵਾ ਕਰਾਂਗਾ। ਤੇ ਮਾਲਕ ਨੇ ਕਿਹਾ ਸੀਗਾ ਕਿ ਇੱਥੇ ਸਤਿਗੁਰ ਜੀ ਦੇ ਸਥਾਨ ਤੇ ਦੀਵਾ ਬਲਦਾ ਰਹਿਣਾ ਚਾਹੀਦਾ ਆ। ਹੁਣ ਦੀਵਾ ਬਲਣਾ ਜੀ ਕੋਈ ਕਰਮਕਾਂਡ ਦਾ ਪ੍ਰਤੀਕ ਨਹੀਂ ਹੈ। ਕਈ ਵਾਰ ਅਸੀਂ ਇਹਨੂੰ ਕਰਮਕਾਂਡ ਨਾਲ ਜੋੜ ਲੈਂਦੇ ਹਾਂ।
ਹੂੰ
ਦੀਵਾ ਬਲਣ ਦਾ ਪ੍ਰਤੀਕ ਇਹ ਗੱਲ ਦਾ ਆ ਕਿ ਇਸ ਘਰ ਦੇ ਵਾਰਸ ਜਿਉਂਦੇ ਨੇ, ਮਰੇ ਨਹੀਂ ਹੈ।
ਹੂੰ
ਆਮ ਜਿਹੀ ਗੱਲ ਆ ਨਾ, ਜਦੋਂ ਕਿਸੇ ਦੇ ਘਰ ਦਾ ਕੱਲਾ ਕੱਲਾ ਪੁੱਤ ਹੋ ਜਾਵੇ, ਮਰ ਜਾਵੇ, ਅਸੀਂ ਕਹਿੰਦੇ ਕਿ ਉਸ ਘਰ ਦਾ ਦੀਵਾ ਬੁਝ ਗਿਆ।
ਦੀਵਾ ਬੁਝ ਗਿਆ।
anandpur sahib ਦਾ ਦੀਵਾ ਬਲਣਾ ਇਸ ਗੱਲ ਦਾ ਪ੍ਰਤੀਕ ਆ ਕਿ ਇਸ ਘਰ ਦੇ ਮਾਲਕ ਜਿਉਂਦੇ ਨੇ, ਵੰਸ਼ਕ ਜਿਉਂਦੇ ਨੇ, ਮਰੇ ਨਹੀਂ ਹੈ, ਖਤਮ ਨਹੀਂ ਹੋਏ।
ਜਿਉਂਦੇ ਨੇ। ਹੂੰ ਹੂੰ
ਤੇ ਉਹ ਉਦੋਂ ਕਹਿ ਸਕਦੇ ਸੀ ਕਿ ਪਹਾੜੀ ਰਾਜੇ ਕਿ ਅਸੀਂ anandpur sahib ਉਜਾੜ ਦਿੱਤਾ, ਅਨੰਦਪੁਰੀ ਉਜਾੜ ਦਿੱਤੀ ਹੈ। ਤੇ ਅੱਜ anandpur sahib ਕਿੱਥੇ ਖੜਾ ਜੀ?
ਹੂੰ
ਅੱਜ ਉਸੇ ਤਰ੍ਹਾਂ ਖੇੜੇ 'ਚ ਹੈ।
ਖੇੜੇ 'ਚ ਵੇ।
ਜਿਹੜੇ ਉਜਾੜਨ ਵਾਸਤੇ ਆਏ ਉਹਨਾਂ ਦਾ ਨਾਮੋ ਨਿਸ਼ਾਨ ਹੀ ਨਹੀਂ ਹੈ।
ਹੂੰ
anandpur sahib ਨਾ ਕਦੇ ਉਜੜਿਆ ਤੇ ਨਾ ਕਦੇ ਉਜੜਨਾ ਹੈ, ਹਮੇਸ਼ਾ ਚੜ੍ਹਦੀ ਕਲਾ 'ਚ ਹੈ।
ਹੂੰ
ਤੇ ਅੱਜ ਵੀ anandpur sahib ਚੜ੍ਹਦੀ ਕਲਾ 'ਚ ਹੈ।
ਹੂੰ
ਗੁਰਬਖਸ਼ ਉਦਾਸੀ ਨੇ ਸਤਿਗੁਰੂ ਜੀ ਕੋਲ ਸੇਵਾ ਲਈ ਤੇ ਬੜੀ ਸੋਹਣੀ ਉਹਨੇ ਗੱਲ ਕਹੀ, ਕਹਿੰਦਾ ਸਤਿਗੁਰ ਕਦੇ ਦਰਸ਼ਨ ਕਰਨੇ ਹੋਣ ਤੁਹਾਡੇ, ਤੁਸੀਂ ਚਲੇ ਜਾਣਾ ਹੁਣ ਇੱਥੋਂ, ਤੇ ਕ- ਕਿਵੇਂ ਕਰਾਂਗਾ ਮੈਂ?
ਹੂੰ।
ਇਹ ਸਾਰੀ ਕੌਮ ਦੇ ਲਈ ਸੁਨੇਹਾ ਸੀਗਾ ਗੁਰਬਖਸ਼ ਉਦਾਸੀ ਨੂੰ।